ਦੋਸਤੋ, ਅੱਜ ਅਸੀਂ ਖੜੇ ਸੀ ਸੁਨਾਮ ਸ਼ਹਿਰ ਦੇ ਵਿੱਚ ਤੇ ਤੁਸੀਂ ਨਜ਼ਰ ਮਾਰੋ ਇਸ ਕੁਰਸੀਆਂ ਤੇ। ਦੇਖੋ ਜੀ, ਇਹ ਕੋਈ ਆਮ ਕੁਰਸੀਆਂ ਨਹੀਂ ਬਲਕਿ ਹੱਥਾਂ ਦੇ ਨਾਲ ਤਿਆਰ ਕੀਤੀਆਂ ਹੋਈਆਂ ਨੇਗੀਆਂ। ਸੋ ਬਹੁਤ ਹੀ ਵਧੀਆ ਕਲਾਕਾਰੀ ਹੈਗੀ ਤੇ ਜਿਹੜੀਆਂ ਇਹ ਕੁਰਸੀਆਂ ਤਿਆਰ ਕੀਤੀਆਂ ਨੇਗੀਆਂ, ਆਪਾਂ ਉਹ ਬਾਈ ਨਾਲ ਵੀ ਗੱਲਬਾਤ ਕਰਾਉਂਦੇ ਆ ਤੇ ਤੁਹਾਨੂੰ ਦਿਖਾਉਣੇ ਆ ਵੀ ਬਾਈ ਦਾ ਇਹ ਕੁਰਸੀਆਂ ਬਣਾਉਣ ਦਾ ਕੀ ਮਕਸਦ ਹੈ ਤੇ ਕਿਵੇਂ ਇਹ ਕੁਰਸੀਆਂ ਤਿਆਰ ਕਰਦਾ ਹੈਗਾ। ਤੇ ਆਪਾਂ ਆਜੋ ਫਿਰ ਗੱਲਬਾਤ ਕਰਾਈਏ ਬਾਈ ਨਾਲ। ਹਾਂਜੀ ਵੀਰੇ, ਕੀ ਹਾਲ ਚਾਲ ਨੇ? ਠੀਕ ਹੋ? ਹੋਰ ਬਾਈ, ਕਿੱਥੇ ਰਹਿੰਦੇ ਤੁਸੀਂ?
है तो यूपी के।
ਅੱਛਾ ਜੀ।
ਇੱਥੇ ही रहते हैं, माल बना लावा है, ਇੱਥੇ ही बेच ले हैं लगा के।
ਅੱਛਾ ਅੱਛਾ ਜੀ, ਇਹ ਕੁਰਸੀਆਂ ਤੁਸੀਂ ਆਪ ਹੀ ਤਿਆਰ ਕਰਦੇ ਹੋ?
जी जी, तैयार करके लाते हैं, हम ही कर लेते हैं और वो बेचते हैं ही।
ਅੱਛਾ ਜੀ। ਅੱਛਾ ਅੱਛਾ ਜੀ, ਇਹ ਕਿਵੇਂ ਮਤਲਬ ਮਟੀਰੀਅਲ ਕਿਵੇਂ ਸ- ਆਪ ਹੀ ਹੱਥਾਂ ਨਾਲ ਕਿ ਕਿਵੇਂ ਉਹ ਕਰਦੇ ਹੋ, ਕੋਈ ਮਸ਼ੀਨਾਂ ਨਾਲ?
अलग अलग रेट की है, सोलह सौ की भी जोड़ी है, अठारह सौ की भी है, साढ़े बारह सौ की भी जोड़ी है।
ਅੱਛ ਅੱਛਾ ਅੱਛਾ ਜੀ।
हाँ, सभी तरह की है।
ਠੀਕ ਹੈ ਜੀ। ਤੇ ਇਹ ਜੇ ਅਗਲਾ ਇਕੱਠੀਆਂ ਲੈਣਾ ਚਾਹੁੰਦਾ ਤਾਂ ਕਿਵੇਂ? ਸ- ਅੱਛਾ ਅੱਛਾ ਜੀ, ਠੀਕ ਹੈ ਜੀ।
वो कम लग जाएगी कुछ।
ਨਹੀਂ, ਜੇ ਅਗਲਾ ਮਤਲਬ ਮਟੀਰੀਅਲ ਅਗਲਾ ਉਹ ਕਹਿ ਦਿੰਦਾ ਗਾ ਵੀ ਤੈਨੂੰ ਅਸੀਂ ਉਹ ਕਰ ਦਿੰਦੇ ਹਾਂ, ਤੁਸੀਂ ਉਹ ਕਰਕੇ ਦੇ ਦਿਓ, ਫਿਰ ਕਿਵੇਂ ਸਿਸਟਮ ਹੈ ਜੀ ਉਹ?
वो करे कराई मिलती है, कर मटेरियल ना ना लगा लगा तब मिलता। हम तैयार कुछ ऊपर ऊपर तरफ से लाते हैं, घर से लाते हैं तैयार करके।
ਅੱਛਾ ਅੱਛਾ ਜੀ, ਠੀਕ ਹੈ ਜੀ। ਜੇ ਅਗਰ ਅਗਰ ਕਿਸੇ ਨੇ ਆਨਲਾਈਨ ਲੈਣੀਆਂ ਹੋਣ ਤਾਂ ਤੁਸੀਂ ਕੰਟੈਕਟ ਨੰਬਰ ਦੱਸ ਦਿਓ ਹਨਾ।
ऑनलाइन नंबर ऑनलाइन ना बिकती जे, ऐसे चलते फिरते ले, वाले ले जा।
ਅੱਛਾ, ਚਲਤੀ ਫਿਰਤੇ ਹੋ, ਠੀਕ ਹੈ ਜੀ। ਕਿਹੜਾ ਮਤਲਬ ਏਰੀਆ ਕਿਹੜਾ ਇਹ ਜਿੱਥੇ ਤੁਸੀਂ ਉਹ ਕਰਦੇ ਹੋ ਤੇ ਦੱਸ ਦਿਓਗੇ?
जे जो जो सनाम है,
ਨਹੀਂ ਨਹੀਂ, ਇਹ ਉਹ ਤਾਂ ਸੁਨਾਮ ਤਾਂ ਹੈਗਾ ਸ਼ਹਿਰ ਜੀ।
सनाम कैंची, संगरूर वाली कैंची पे।
ਠੀਕ ਹੈ, ਸੁਨਾਮ ਕੈਂਚੀ ਹੈ ਨਾ ਜੀ। ਠੀਕ ਹੈ ਜੀ, ਧੰਨਵਾਦ ਤੁਹਾਡਾ ਜੀ ਹਨਾ ਵੀਡੀਓ ਕਰਨ ਦਾ। ਤੇ ਦੇਖੋ ਮਿੱਤਰੋ ਹਨਾ, ਜੇ ਤੁਸੀਂ ਵੀ ਲੈਣਾ ਚਾਹੁੰਦੇ ਹੋਗੇ ਕੁਰਸੀਆਂ, ਦੇਖੋ ਇਹਨੂੰ ਆਪਾਂ ਕੁਝ ਹੋਰ ਵੀ ਇਹਦਾ ਨਾਮ ਹੋਣਗੇ, ਪਰ ਮੈਂ ਤਾਂ ਇਹਨੂੰ ਕੁਰਸੀਆਂ ਹੀ ਕਹੂੰਗਾ ਕਿਉਂਕਿ ਬੈਠਣ ਵਾਲੀ ਨੇ ਹਨਾ। ਤੇ ਜੇ ਬੱਚਿਆਂ ਵਾਸਤੇ ਆ, ਦੇਖੋ ਇਹ ਬੱਚਿਆਂ ਵਾਸਤੇ ਬਣਾਈ ਹੋਈ ਹੈ ਸਪੈਸ਼ਲ ਬੈਠਣ ਵਾਸਤੇ। ਤੇ ਆਹ ਦੇਖੋ ਜੀ, ਇੱਧਰ ਇੱਧਰ ਦੀ ਉਹ ਹੈਗਾ, ਬਾਈ ਨੇ ਹਨਾ ਇਹ ਕਲਾਕਾਰੀ ਵਧੀਆ ਕੀਤੀ ਹੋਈ ਆ, ਪਤਾ ਲੱਗ ਰਿਹਾ ਮਿਹਨਤ ਦਾ, ਤੇ ਬਹੁਤ ਹੀ ਵਧੀਆ ਕੰਮ ਆ। ਸਲੂਟ ਆ ਬਾਈ ਨੂੰ ਹਨਾ। ਤੇ ਬਾਈ ਤਰੱਕੀਆਂ ਮਾਣੇ ਹਨਾ, ਉਹ ਬਸ ਬਾਈ ਦਾ ਕੰਮ ਉਹ ਚੱਲੀ ਚੱਲੇ। ਜੇ ਕਿਸੇ ਨੇ ਬਾਈ ਆਰਡਰ ਕਰਨਾ ਹੈਗਾ ਤਾਂ ਤੁਸੀਂ ਦੇਖੋ ਇੱਥੇ ਸੁਨਾਮ ਸ਼ਹਿਰ ਤੇ ਕੈਂਚੀਆਂ ਅ, ਕਹਿੰਦੇ ਨੇ ਇਹਨੂੰ, ਤੇ ਸਾਹਮਣੇ ਇੱਕ ਪੈਲਸ ਵੀ ਹੈਗਾ, ਉਹਦੇ ਸਾਹਮਣੇ ਬਾਈ ਦਾ ਉਹ ਲੱਗਿਆ ਹੈਗਾ, ਤੇ ਤੁਸੀਂ ਇੱਥੇ ਆ ਕੇ ਲੈ ਸਕਦੇ ਹੋਗੇ। ਤੇ ਇੱਥੇ ਸਿਰਫ ਤੁਹਾਡੇ ਦੋ ਫਾਇਦੇ ਨੇ, ਇੱਕ ਤਾਂ ਬਾਈ ਦੀ ਨਾਲੇ ਸਹਾਇਤਾ ਹੋ ਜਾਂਦੀ ਹੈ ਤੇ ਦੂਸਰਾ ਤੁਸੀਂ ਇਹ ਸਸਤੇ ਤੋਂ ਸਸਤੇ ਲੈ ਸਕਦੇ ਹੋਗੇ, ਕਿਉਂਕਿ ਤੁਹਾਨੂੰ ਆਮ ਬਾਜ਼ਾਰ ਦੇ ਵਿੱਚੋਂ ਮਹਿੰਗੇ ਤੋਂ ਮਹਿੰਗੇ ਮਿਲ ਜਾਣਗੀਆਂ। ਫਰਕ ਇੰਨਾ ਗਾ ਕਿ ਬਾਈ ਹਨਾ ਇਹ ਨਾ ਤਾਂ ਬਾਈ ਦੀ ਦੁਕਾਨ ਹੈਗੀ, ਸਿਰਫ ਇਹ ਹਨਾ ਉਰੇ ਇੱਕ ਲੋਕਾਂ ਦੀ ਸਹਾਇਤਾ ਵਾਸਤੇ ਹੈਗਾ, ਨਾਲੇ ਅਗਲਾ ਘੱਟ ਰੇਟ 'ਚ ਲਾ ਦਿੰਦਾ। ਤੇ ਜੇ ਤੁਸੀਂ ਬਾਜ਼ਾਰ ਦੇ ਵਿੱਚ ਲੈਂਦੇ ਹੋਗੇ, ਉਹੀ ਅਗਲਾ ਦੁਕਾਨਦਾਰ ਦਾ ਕਿਰਾਇਆ ਕੱਢਦਾ ਹੁੰਦਾ ਹੈਗਾ, ਲਾਈਟ ਜਾਂ ਬਿਜਲੀ ਬਿੱਲ ਹੁੰਦਾ ਤੇ ਉਸਦੇ ਵਰਕਰ ਹੁੰਦੇ ਨੇਗੇ, ਤਾਂ ਕਰਕੇ ਅਗਲਾ ਜ਼ਿਆਦਾ ਰੇਟ ਰੱਖ ਲੈਂਦਾ ਹੈਗਾ। ਤੇ ਦੋਸਤੋ, ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਉਣਾ ਪਊਗਾ ਸੁਨਾਮ ਸਿਟੀ, ਅ, ਕੈਂਚੀਆਂ ਜਿਹਨੂੰ ਕਿ ਆਪਾਂ ਕਹਿੰਦੇ ਹੈਗੇ। ਤੇ ਧੰਨਵਾਦ ਤੁਹਾਡਾ ਹਨਾ ਵੀਡੀਓ ਦੇਖਣ ਵਾਸਤੇ। ਜੇ ਬਾਕੀ ਵੀਡੀਓ ਵਧੀਆ ਲੱਗੀ ਹੋਵੇ ਤੇ ਬਾਈ ਇਹਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਕਈ ਲੋਕਾਂ ਦੀ ਸਹਾਇਤਾ ਮਿਲ ਸਕੇ।